ਰਵਿਦਾਸ ਸ਼ਕਤੀ ਅਮਰ ਹੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। जो हमसे टकराएगा, चूर चूर हो जाएगा। जो हमसे टकराएगा, चूर चूर हो जाएगा। जो हमसे टकराएगा, चूर चूर हो जाएगा।
ਪੰਜਾਬ ਬੰਦ ਦੇ ਸੱਦੇ ਤੇ ਭੋਗਪੁਰ ਜਿਹੜਾ ਆ ਮੁਕੰਮਲ ਜਿਹੜਾ ਬੰਦ ਕੀਤਾ ਗਿਆ ਆ। ਔਰ ਸਭ ਨੂੰ ਪਤਾ ਹੈ ਜਿਹੜੇ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਨੂੰ ਤੋੜਿਆ ਗਿਆ ਹੈ। ਸੋ ਉਹਦੇ ਰੋਸ ਦੇ ਵਿੱਚ ਅੱਜ ਭੋਗਪੁਰ ਨਗਰ ਕੌਂਸਲ ਵੱਲੋਂ ਜਿਹੜੇ ਸਫਾਈ ਮਜ਼ਦੂਰ ਯੂਨੀਅਨ ਵੱਲੋਂ ਜਿਹੜੇ ਇਕੱਠੇ ਹੋਏ ਆ, ਆਪਣਾ ਦਾ ਵੀ ਰੋਸ ਆ। ਔਰ ਇਸ ਰੋਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ, ਸਾਡੇ ਵਿਚਕਾਰ ਇੰਚਾਰਜ ਜਿਹੜੇ ਸਫਾਈ ਇੰਚਾਰਜ ਰਾਜੂ ਜੀ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ, ਇਹ ਕੀ ਕਹਿਣਾ ਚਾਹੁੰਦੇ ਅੱਜ ਦੇ ਇਸ ਰੋਸ ਨੂੰ ਲੈ ਕੇ। ਹਾਂਜੀ ਰਾਜੂ ਜੀ, ਕੀ ਕਹਿਣਾ ਚਾਹੁੰਦੇ?
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਾਰੇ ਭਰਾਵਾਂ ਨੂੰ ਜੈ ਭੀਮ, ਜੈ ਭਾਰਤ। ਸਾਨੂੰ ਰੋਸ ਇਸ ਗੱਲ ਦਾ ਆ ਵੀ ਦੇਖੋ, ਅੰਬੇਦਕਰ ਸਾਹਿਬ ਸਾਡੇ ਭੀਸ਼ਮ ਪਿਤਾਮਾ ਅੰਬੇਦਕਰ ਸਾਹਿਬ ਆ, ਜਿਨ੍ਹਾਂ ਨੇ ਸਾਨੂੰ ਸਾਡੇ ਹੱਕ ਦਵਾਏ ਆ ਔਰ ਦੁਨੀਆ ਦੇ ਸਾਨੂੰ ਬਰਾਬਰੀ ਦਾ ਹੱਕ ਸਾਡੇ ਭੀਸ਼ਮ ਪਿਤਾਮਾ ਅੰਬੇਦਕਰ ਸਾਹਿਬ ਉਹਨਾਂ ਨੇ ਦਵਾਇਆ। ਤੇ ਅੱਜ ਜਿਹੜੇ ਬੰਦੇ ਸ਼ਰਾਰਤੀ ਤੱਤਵ ਆ, ਜਿਨ੍ਹਾਂ ਨੇ ਸਾਡੇ ਭੀਸ਼ਮ ਪਿਤਾਮਾ ਅੰਬੇਦਕਰ ਸਾਹਿਬ ਦੀ ਮੂਰਤੀ ਤੋੜੀ ਆ, ਅਸੀਂ ਚਾਹੁੰਦੇ ਆ ਵੀ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਉਹਨਾਂ ਨੂੰ ਬਣਦੀ ਸਜ਼ਾ ਦੇਵੇ। ਔਰ ਦੂਸਰੇ ਤੌਰ ਤੇ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਨਾਲ ਇਹ ਜਿਹੜਾ ਵਿਤਕਰਾ ਨਾ, ਇਹ ਚੀਜ਼ ਹੋਣੀ ਨਹੀਂ ਚਾਹੀਦੀ ਵੀ ਜਾਣੀ ਕਿ ਐਸਸੀ ਸਮਾਜ ਦੇ ਨਾਲ ਇਹ ਧੱਕਾ ਆ ਨਿਰਾ, ਵੀ ਜਿਹੜਾ ਸਾਡੇ ਅੰਬੇਦਕਰ ਸਾਹਿਬ ਦੀ ਮੂਰਤੀ, ਸਾਡੇ ਬਾਬਾ ਸਾਹਿਬ ਦੀ ਮੂਰਤੀ ਤੋੜੀ ਆ, ਉਹ ਬਹੁਤ ਗਲਤ ਕੀਤਾ ਆ। ਅਸੀਂ ਚਾਹੁੰਦੇ ਵੀ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਔਰ ਨੰਬਰ 2 ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਜਿਹੜੇ ਪੰਜਾਬ ਦੇ ਸਰਕਾਰ ਦੇ ਕੱਚੇ ਮੁਲਾਜ਼ਮ ਆ, ਇਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ। ਜਿਹੜੇ ਆਊਟਸੋਰਸ ਤੇ ਆ, ਆਪਣੇ ਕੰਟਰੈਕਟ ਬੇਸ ਤੇ ਆ, ਆਪਾਂ ਚਾਹੁੰਦੇ ਆ ਵੀ ਸਰਕਾਰ ਥੋੜ੍ਹਾ ਜਿਹਾ ਇਹਨਾਂ ਵੱਲ ਵੀ ਧਿਆਨ ਦੇਵੇ।
ਮੈਂ ਸਫਾਈ ਮਜ਼ਦੂਰ ਯੂਨੀਅਨ ਦਾ ਪ੍ਰਧਾਨ ਹੋਣ ਦੇ ਨਾਤੇ ਜੋ ਵੀ ਇਹ ਹਾਦਸਾ ਵਾਪਰਿਆ ਆ, ਬਹੁਤ ਹੀ ਦੁਖਦਾਇਕ ਹੈ ਤੇ ਮੈਂ ਸਾਰੇ ਹੀ ਭਰਾਵਾਂ ਨੂੰ, ਐਸਸੀ ਭਰਾਵਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਹਾਂ, ਜੋ ਇਹ ਹਾਦਸਾ ਗੁਜ਼ਰਿਆ ਆ, ਬਹੁਤ ਹੀ ਦੁਖਦਾਇਕ ਹੈ। ਸੋ ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜੋ ਕਿ ਇਹ ਜਿਹੜਾ ਹਾਦਸਾ ਕੀਤਾ ਆ, ਵਾਪਰਿਆ ਆ, ਬਹੁਤ ਹੀ ਦੁਖਦਾਇਕ ਹੈ ਤੇ ਅਸੀਂ ਪੁਰਜ਼ੋਰ ਇਹਦਾ ਵਿਰੋਧ ਕਰਦੇ ਹਾਂ। ਅਸੀਂ ਇਨਸਾਫ ਮੰਗਦੇ ਹਾਂ, ਜਿਹੜੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਸਾਡੇ ਜਿਹੜੇ ਸਫਾਈ ਮਜ਼ਦੂਰ ਯੂਨੀਅਨ ਵੱਲੋਂ, ਫਰੰਟ ਵੱਲੋਂ ਅਸੀਂ ਪੂਰੀ ਰੋਸ ਪ੍ਰਗਟ ਕਰਦੇ ਹਾਂ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜਿਹੜਾ ਇਹ ਹਾਦਸਾ ਅੱਗੇ ਤੋਂ ਨਾ ਵਾਪਰਿਆ ਜਾਵੇ। ਸੋ ਅਸੀਂ ਇਹੀ ਮੰਗ ਕਰਦੇ ਹਾਂ, ਜੋ ਸਾਡੇ ਸਫਾਈ ਵੀਰ ਆ, ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਸਰਕਾਰ ਤੋਂ ਇਹ ਵੀ ਮੰਗ ਕਰਦੇ ਹਾਂ, ਆਊਟਸੋਰਸ ਤੇ ਜਾਂ ਕੰਟਰੈਕਟ ਬੇਸ ਤੇ ਸਫਾਈ ਮਜ਼ਦੂਰ ਜਾਂ ਡਰਾਈਵਰ, ਮਾਲੀ, ਚੌਂਕੀਦਾਰ, ਇਹਨਾਂ ਨੂੰ ਸਿੱਧੇ ਤੌਰ ਤੇ ਪੱਕੇ ਕੀਤੇ ਜਾਣ। ਸੋ ਅਸੀਂ ਇਹੋ ਹੀ ਸਰਕਾਰ ਤੋਂ ਮੰਗ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਇਹ ਜਿਹੜੀ ਬਹੁਤ ਮੰਦਭਾਗੀ ਘਟਨਾ ਹੋਈ ਆ ਬਾਬਾ ਸਾਹਿਬ ਦੇ ਬੁੱਤ ਵਾਲੀ, ਇਸ ਕਰਕੇ ਸਾਰਿਆਂ ਦੇ ਦਿਲ ਦੇ ਵਿੱਚ ਰੋਸ ਆ। ਇਸ ਕਰਕੇ ਸਾਰਿਆਂ ਨੇ ਅੱਜ ਭੋਗਪੁਰ ਦੇ ਵਿੱਚ ਬੰਦ ਦੀ ਕਾਲ ਦਿੱਤੀ ਆ ਤੇ ਵੱਖ-ਵੱਖ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਜਿੰਨੇ ਵੀ ਪ੍ਰਧਾਨ ਸਾਹਿਬਾਨ ਆ, ਜਿੰਨਾ ਅਹੁਦੇਦਾਰ ਹੈਗੇ ਆ, ਸਾਰਿਆਂ ਨੇ ਆ ਕੇ ਸਾਡਾ ਵੀ ਸਮਰਥਨ ਕੀਤਾ, ਅਸੀਂ ਵੀ ਉਹਨਾਂ ਦਾ ਸਮਰਥਨ ਕੀਤਾ। ਬਹੁਤ ਇਹ ਜਿਹੜੀ ਘਟਨਾ ਕੀਤੀ ਆ, ਨਿੰਦਣਯੋਗ ਘਟਨਾ ਹੋਈ ਆ। ਇਹ ਸਰਕਾਰ ਨੂੰ ਚਾਹੀਦਾ ਕਿ ਇਹਦੇ ਉੱਤੇ ਸਖਤ ਕਾਨੂੰਨ ਬਣਾਇਆ ਜਾਵੇ ਕਿ ਅੱਗੇ ਤੋਂ ਇਹ ਕੋਈ ਕਦਮ ਨਾ ਚੱਕੇ ਇੱਦਾਂ ਦਾ। ਜਿਹੜਾ ਸ਼ਰਾਰਤੀ ਅਨਸਰ ਆ ਕੋਈ ਇੱਦਾਂ ਦੀ ਇਲਤਬਾਜ਼ੀ ਕਰਨ ਤੋਂ ਡਰੇ, ਗੁਰੇਜ਼ ਕਰੇ ਕਿ ਮੈਂ ਇੱਦਾਂ ਦੀ ਘਟਨਾ ਨਾ ਕਰਾਂ, ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ।
ਤੁਹਾਨੂੰ ਕੀ ਲੱਗਦਾ ਜਿਹੜੀ ਇਹ ਸ਼ਰਾਰਤ ਹੋਈ ਆ, ਇਹ ਕੀ ਇਹਦਾ ਕਾਰਨ ਹੋ ਸਕਦਾ ਆ?
ਇਹ ਤਾਂ ਕੋਈ ਇਲਤਬਾਜ਼ੀ ਸ਼ਰਾਰਤੀ ਅਨਸਰ ਹੁੰਦੇ ਆ ਕੁਛ, ਉਹਨਾਂ ਨੇ ਦੰਗਿਆਂ ਲਈ ਕਿ ਪਬਲਿਕ ਦਾ ਜਿਹੜਾ ਆ ਇਹ ਦੰਗੇ ਵਗੈਰਾ ਹੋਣ ਜਾਂ ਇੱਦਾਂ ਕੋਈ ਸ਼ਰਾਰਤੀ ਅਨਸਰ ਕਰਦੇ ਆ। ਇਹਦੇ ਵਿੱਚ ਸਭ ਨੂੰ ਦਿਲ ਨੂੰ ਠੇਸ ਪਹੁੰਚਦੀ ਆ ਜਦੋਂ ਕੋਈ ਧਾਰਮਿਕ ਨਾਲ ਛੇੜਖਾਨੀ ਕਰਦਾ ਆ। ਇਸ ਲਈ ਸਰਕਾਰ ਨੂੰ ਇੱਦਾਂ ਦਾ ਕੋਈ ਕਾਨੂੰਨ ਬਣਾਉਣਾ ਚਾਹੀਦਾ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਕਿ ਦੁਬਾਰਾ ਇੱਦਾਂ ਦਾ ਕੋਈ ਕਦਮ ਨਾ ਚੱਕੇ।
ਇਸੇ ਤਰ੍ਹਾਂ ਰਕੇਸ਼ ਕੁਮਾਰ ਬੱਗਾ ਜੀ ਵੀ ਇਸ ਰੋਸ ਪ੍ਰਦਰਸ਼ਨ 'ਚ ਸ਼ਾਮਿਲ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਇਸ ਰੋਸ ਪ੍ਰਦਰਸ਼ਨ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ। ਸਰ, ਕੀ ਕਹਿਣਾ ਚਾਹੁੰਦੇ ਅੱਜ ਇਸ ਰੋਸ ਪ੍ਰਦਰਸ਼ਨ ਨੂੰ ਲੈ ਕੇ?
ਅੱਜ ਦਾ ਰੋਸ ਮਾਰਚ ਜਿਹੜਾ ਹੈਗਾ ਹੈ, 26 ਜਨਵਰੀ ਨੂੰ ਅੰਮ੍ਰਿਤਸਰ ਵਿਖੇ ਜੋ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਪ੍ਰਤਿਮਾ ਹੈ, ਸਟੈਚੂ ਹੈ, ਉਸ 'ਤੇ ਹਮਲਾ ਕਰਨ ਲਈ ਜੋ ਉਸ ਨੂੰ ਨੁਕਸਾਨ ਸ਼ਰਾਰਤੀ ਅਨਸਰ ਨੇ, ਉਹ ਸ਼ਰਾਰਤੀ ਨਹੀਂ ਕਹਿ ਸਕਦੇ, ਕਿਸੇ ਦੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ, ਟਕਰਾਅ ਪੈਦਾ ਕਰਨ ਲਈ ਸਰਕਾਰ ਦਾ ਅਨਸਰ ਹੋ ਸਕਦਾ ਹੈ। ਇਹ ਸਰਕਾਰੀ ਸ਼ਹਿ ਤੋਂ ਬਿਨਾਂ ਇਹੋ ਜਿਹੀ ਹਰਕਤ ਨਹੀਂ ਹੋ ਸਕਦੀ। ਜਿਹੜੀ ਆਮ ਪਾਰਟੀ ਪੰਜਾਬ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਨਾਮ ਲੈ ਕਰਕੇ ਇਸ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਈ ਹੈ ਔਰ ਆਪਣੇ ਦਫ਼ਤਰਾਂ ਦੇ ਵਿੱਚ ਫੋਟੋ ਲਾਉਣ ਨੂੰ ਕਹਿ ਤਾ, ਪਰ ਬਾਬਾ ਸਾਹਿਬ ਦੇ ਨਾਮ ਨੂੰ ਤਾਂ ਵਰਤ ਰਹੇ ਆ, ਪਰ ਉਸ ਨੂੰ ਜੋ ਉਹਨਾਂ ਦਾ ਮਾਣ ਸਨਮਾਨ ਆ, ਉਹਦੀ ਉਹਨਾਂ ਨੂੰ ਕੋਈ ਫਿਕਰ ਨਹੀਂ। ਇਸ ਕਰਕੇ ਅਸੀਂ ਜੋ ਵਾਲਮੀਕ ਜਥੇਬੰਦੀਆਂ, ਭੀਮ ਆਰਮੀ ਔਰ ਬਹੁਜਨ ਸਮਾਜ ਪਾਰਟੀ ਔਰ ਪੂਰੇ ਸਮਾਜ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਅੱਜ ਰੋਸ ਮਾਰਚ ਰੱਖਿਆ ਗਿਆ ਹੈ, ਉਹਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਔਰ ਜੋ ਪੰਜਾਬ ਦੇ ਦੁਕਾਨਦਾਰ ਹੈ, ਹੋਰ ਵੀ ਜਿਹੜੇ ਵਪਾਰੀ ਹੈ, ਉਹ ਸਾਰੇ ਇਸ ਰੋਸ ਨੂੰ ਮੁੱਖ ਰੱਖਦਿਆਂ ਪੂਰਾ ਸਮਰਥਨ ਦੇ ਰਹੇ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰ ਰਹੇ ਹਾਂ ਕਿ ਉਹ ਵੀ ਜਿਹੜੀ ਸਾਡੀ ਗੱਲ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਇਕੱਲੇ ਇੱਕ ਇਨਸਾਨ ਲਈ ਨਹੀਂ, ਹਰ ਧਰਮ ਲਈ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਸੰਵਿਧਾਨ ਦੇ ਵਿੱਚ ਬਰਾਬਰਤਾ ਦਿੱਤੀ ਹੈ। ਔਰ ਇਸ ਦੇਸ਼ ਦੇ ਵਿੱਚ ਸਭ ਤੋਂ ਵੱਡਾ ਲੋਕਤੰਤਰ ਜਿਹੜਾ ਪੂਰੇ ਵਰਲਡ ਦੇ ਵਿੱਚ ਜਿਹੜਾ ਲੋਕਤੰਤਰ ਆ, ਭਾਰਤ ਦਾ ਲੋਕਤੰਤਰ ਆ, ਸੰਵਿਧਾਨ ਦੇ ਥਰੂ ਹੈਗਾ ਆ, ਜੋ ਕਿ ਬਾਬਾ ਸਾਹਿਬ ਨੇ 6743 ਜਾਤਾਂ ਨੂੰ ਇੱਕ ਮੁੱਠ ਦੇ ਵਿੱਚ, ਇੱਕ ਸੰਵਿਧਾਨ ਦੇ ਵਿੱਚ ਪਰੋ ਕੇ ਵੱਖ-ਵੱਖ ਧਰਮਾਂ ਨੂੰ, ਸਭ ਤੋਂ ਜ਼ਿਆਦਾ ਧਰਮਾਂ ਦੇ ਜਿਹੜੇ ਧਰਮ ਹੈ ਭਾਰਤ ਦੇ ਵਿੱਚ ਹੈ, ਉਹਨਾਂ ਨੂੰ ਪਰੋ ਕੇ ਰੱਖਿਆ ਆ। ਔਰ ਜੇ ਇਹ ਪਰੋ ਹੋਏ ਆ ਤਾਂ ਸਿਰਫ ਬਾਬਾ ਸਾਹਿਬ ਦੇ ਲਿਖੇ ਹੋਏ ਸੰਵਿਧਾਨ ਦੇ ਕਰਕੇ ਪਰੋਏ ਹੋਏ ਆ। ਔਰ ਸ਼ਰਾਰਤੀ ਅਨਸਰ ਜਿਹੜੇ ਮਨੂਵਾਦੀ ਲੋਕ ਆ, ਆਰਐਸਐਸ ਦੇ ਲੋਕ ਆ, ਉਹ ਇੱਥੇ ਮਾਹੌਲ ਨੂੰ ਖਰਾਬ ਕਰਨ ਲਈ ਵੱਖ-ਵੱਖ ਪਾਰਟੀਆਂ ਜਿਹੜੀਆਂ ਪਾਰਟੀਆਂ ਵੀ ਹੈ, ਉਹ ਉਹਨਾਂ ਦਾ ਕਈ ਸਹਿਯੋਗ ਕਰ ਰਹੀਆਂ। ਸੋ ਅਸੀਂ ਧੰਨਵਾਦੀ ਕਰਦੇ ਹਾਂ ਤੁਹਾਡਾ ਮੀਡੀਆ ਦਾ ਵੀ, ਵੱਖ-ਵੱਖ ਚੈਨਲਾਂ ਤੋਂ ਤੁਸੀਂ ਆਏ ਆ। ਇਹ ਗੱਲ ਜਿਹੜੀ ਹੈ ਸਰਕਾਰ ਤੱਕ, ਰੋਸ ਜਿਹੜਾ ਆ, ਗੁੱਸਾ ਜਿਹੜਾ ਆ ਸਾਰਾ ਤੁਸੀਂ ਸਰਕਾਰ ਤੱਕ ਪਹੁੰਚਾਓਗੇ। ਔਰ ਅਸੀਂ ਜਿਹੜੀ ਸਾਡੀ ਮੰਗ ਹੈ ਉਸ ਦੋਸ਼ੀ ਤੋਂ ਜਿਹੜੀ ਸਿਰਫ ਉਹਨੂੰ ਨਹੀਂ ਸਜ਼ਾ, ਉਹ ਤੋਂ ਪੁੱਛਿਆ ਜਾਵੇ ਵੀ ਕਿਸ ਸਾਜ਼ਿਸ਼ ਦੇ ਅਧੀਨ ਇਹ ਜਿਹੜਾ ਆ ਇਹਨੇ ਕੰਮ ਕੀਤਾ। ਨਹੀਂ ਤਾਂ ਪੌੜੀ ਲੱਗ ਗਈ, ਪਟਾਕੇ ਲੱਗ, ਉੱਥੇ ਅੱਗ ਮੂਹਰੇ ਲਾ ਲਈ, ਇਹ ਪੂਰੀ ਪਲੈਨਿੰਗ ਦੇ ਨਾਲ। ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਅਗਰ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ ਤੇ ਇਸ ਨੂੰ ਜਲਦੀ ਤੋਂ ਜਲਦੀ ਜਿਹੜੇ ਅਸਲੀ ਦੋਸ਼ੀ ਹੈ ਉਹਨਾਂ ਨੂੰ ਲਿਆ ਕੇ ਸਾਹਮਣੇ ਕਰਨਾ ਚਾਹੀਦਾ ਔਰ ਇਸ ਨੂੰ ਵੀ ਜਿਹੜੀ ਬਣਦੀ ਸਜ਼ਾ ਹੈ ਕਾਨੂੰਨ ਦੇ ਅਨੁਸਾਰ ਉਹ ਦਿੱਤੀ ਜਾਵੇ। ਔਰ ਸਭ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਜਨਤਾ ਦੀ ਗੱਲ ਪਹੁੰਚਾਉਣ ਲਈ ਟਾਈਮ ਮੀਡੀਆ ਨੇ ਕੱਢਿਆ ਔਰ ਸਾਡੇ ਨਾਲ ਵੱਖ-ਵੱਖ ਜਥੇਬੰਦੀਆਂ ਜਿਹੜੇ ਕਿ ਬਾਬਾ ਸਾਹਿਬ ਦੇ ਅਨੁਯਾਈ ਹੈ। ਬਾਬਾ ਸਾਹਿਬ ਇਕੱਲੇ ਸਾਡੇ ਨਹੀਂ, ਸਾਰਿਆਂ ਦੇ। ਇਸ ਕਰਕੇ ਅਸੀਂ ਬਾਰ-ਬਾਰ ਸਰਕਾਰ ਨੂੰ ਕਹਿੰਦੇ ਆ ਕਿ ਅੱਗ ਦੇ ਵਿੱਚ ਨਾ ਹੱਥ ਪਾਓ, ਕੋਸ਼ਿਸ਼ ਕਰੋ ਕਿ ਅੱਗ ਬੁਝ ਜਾਏ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਆਪ ਦਾ ਔਰ ਆਏ ਹੋਏ ਵਰਕਰਾਂ ਸਾਹਿਬਾਨਾਂ ਦਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਹਾਂਜੀ, ਕੀ ਕਹਿਣਾ ਚਾਹੁੰਦੇ?
ਮੈਂ ਜੋਗਿੰਦਰ ਸਿੰਘ ਮਾਨ, ਚੇਅਰਮੈਨ ਵਾਲਮੀਕ ਤੀਰਥ ਗਿਆਨ ਆਸ਼ਰਮ ਅੰਮ੍ਰਿਤਸਰ। ਜੋ 26 ਜਨਵਰੀ ਨੂੰ ਯੁੱਗ ਪੁਰਸ਼ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਰੂਪ ਦੇ ਉੱਤੇ ਹਮਲਾ ਔਰ ਸੰਵਿਧਾਨ ਨੂੰ ਸਾੜਨਾ ਇੱਕ ਬਹੁਤ ਮੰਦਭਾਗੀ ਘਟਨਾ ਆ। ਔਰ ਜਿਹੜੇ ਘਟਨਾ ਨੂੰ ਅੰਜਾਮ ਦੇਣ ਵਾਲਾ ਉਹ ਤੇ ਇੱਕ ਮੋਹਰਾ ਆ।
ਸਹੀ ਗੱਲ।
ਉਹਦੇ ਪਿੱਛੇ ਬਹੁਤ ਵੱਡੀ ਸੰਵਿਧਾਨ ਵਿਰੋਧੀ ਤਾਕਤਾਂ ਆ। ਔਰ ਸਾਡੀ ਪੰਜਾਬ ਸਰਕਾਰ ਤੋਂ ਸਮੁੱਚੇ ਅੰਬੇਡਕਰਵਾਦੀ ਸੋਚ ਦੇ ਸਮਾਜ ਵੱਲੋਂ ਇਹ ਮੰਗ ਆ ਕਿ ਜਿਹੜੇ ਪਿੱਛੇ ਤਾਕਤਾਂ ਆ ਉਹਨਾਂ ਦਾ ਨਕਾਬ ਨੰਗਾ ਕਰਕੇ ਉਹਨਾਂ ਦੇ ਖਿਲਾਫ NSA ਲਾ ਕੇ, ਕਿਉਂਕਿ ਜਿਹੜੇ ਇਸ ਦੇਸ਼ ਦਾ ਅਮਨ ਕਾਨੂੰਨ ਭੰਗ ਕਰਨਾ ਚਾਹੁੰਦੇ, ਇਸ ਦੇਸ਼ ਦੇ ਅੰਦਰ ਦੰਗੇ ਫੈਲਾਉਣਾ ਚਾਹੁੰਦੇ ਆ, ਮਜ਼ਹਬਾਂ ਧਰਮਾਂ ਦੀ ਲੜਾਈ ਕਰਾ ਕੇ ਇਸ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਨੂੰ ਨਕਾਬ ਲਾਹ ਕੇ ਉਹਨਾਂ ਦੇ ਖਿਲਾਫ NSA ਲਗਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਵੇ ਕਿ ਇਸ ਦੇਸ਼ ਦਾ ਜਿਹੜਾ ਉਹ ਅਮਨ ਕਾਨੂੰਨ ਬਰਕਰਾਰ ਰੱਖਿਆ ਜਾਵੇ। ਪੰਜਾਬ ਸਰਕਾਰ ਨੂੰ ਅਸੀਂ ਤਾੜਨਾ ਕਰਦੇ ਹਾਂ ਕਿ ਜਲਦ ਤੋਂ ਜਲਦ ਉਹਨਾਂ ਜਿਹੜੇ ਪਰਦੇ ਦੇ ਪਿੱਛੇ ਲੋਕ ਆ, ਉਹਨਾਂ ਨੂੰ ਬੇਨਕਾਬ ਕੀਤਾ ਜਾਵੇ ਔਰ ਇਹ ਜਿਹੜਾ ਸੰਘਰਸ਼ ਆ, ਓਨਾ ਚਿਕਰ ਜਾਰੀ ਰਹੂਗਾ ਜਿੰਨਾ ਚਿਕਰ ਜਿਹੜੇ ਪਰਦੇ ਦੇ ਪਿੱਛੇ ਲੋਕ ਆ, ਉਹ ਸਾਹਮਣੇ ਨਹੀਂ ਆ ਜਾਂਦੇ ਔਰ ਉਹਨਾਂ ਦੇ ਖਿਲਾਫ NSA ਲਗਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਨਹੀਂ ਦਿੰਦੇ, ਓਨਾ ਚਿਕਰ ਸੰਘਰਸ਼ ਜਾਰੀ ਰਹੂਗਾ। ਜੈ ਭੀਮ, ਜੈ ਭਾਰਤ।
ਸਰ, ਤੁਹਾਨੂੰ ਕੀ ਲੱਗਦਾ, ਕੀ ਉਹਨਾਂ ਦਾ ਮੇਨ ਮਕਸਦ ਹੋਊਗਾ? ਇਸ ਮਾਹੌਲ ਨੂੰ ਖਰਾਬ ਕਰਕੇ ਉਹ ਕੀ ਕਰਨਾ ਚਾਹੁੰਦੇ ਹੋਊਗੇ?
ਦੇਖੋ, ਜਿਹੜੇ ਸੰਵਿਧਾਨ ਦੇ ਵਿਰੁੱਧ ਬੋਲਦੇ ਆ, ਬਹੁਤ ਸਾਰਾ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਜਿਹੜੇ ਸੰਵਿਧਾਨ ਵਿਰੋਧੀ ਆ, ਮੈਂ ਤਾਂ ਕਹਿਣਾ ਚਾਹੁੰਦਾ ਉਹਨਾਂ ਨੂੰ ਵੀ, ਜੇ ਅੱਜ ਤੁਸੀਂ ਬੋਲ ਰਹੇ ਆ, ਉਹ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਦੇਣ ਆ, ਕਿਉਂਕਿ ਸੰਵਿਧਾਨ ਦੇ ਅੰਦਰ ਸਾਰੇ ਧਰਮਾਂ ਨੂੰ ਸਤਿਕਾਰ ਦਿੱਤਾ ਗਿਆ। ਇਸ ਦੇਸ਼ ਦੇ ਹਰੇਕ ਧਰਮ ਨੂੰ ਸਤਿਕਾਰ ਦਿੱਤਾ ਗਿਆ ਕਿ ਆਪਣੇ ਧਰਮ ਦੀ ਗੱਲ ਆਜ਼ਾਦੀ ਦੇ ਨਾਲ ਹਰੇਕ ਇਨਸਾਨ ਰੱਖ ਸਕਦਾ। ਤੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੇ ਸੋਚ ਦੇ ਦਾ ਸੰਵਿਧਾਨ ਦੇ ਖਿਲਾਫ ਚੱਲਣਾ, ਮੈਂ ਕਹਿੰਦਾ ਕਿ ਇੱਕ ਮਾੜੀ ਮਾਨਸਿਕਤਾ ਕਹੀ ਜਾ ਸਕਦੀ ਆ, ਇੱਕ ਘਟੀਆ ਮਾਨਸਿਕਤਾ ਕਹੀ ਜਾ ਸਕਦੀ ਆ। ਔਰ ਜਿਹੜੇ ਲੋਕ ਘਟੀਆ ਮਾਨਸਿਕਤਾ ਦੇ ਲੋਕ ਆ, ਉਹ ਇਸ ਦੇਸ਼ ਵਿਰੋਧੀ ਆ। ਉਹਨਾਂ ਨੂੰ ਇਸ ਦੇਸ਼ ਵਿਰੋਧੀ ਜੋ ਵੀ ਕਾਨੂੰਨ ਆ, NSA ਲਗਾ ਕੇ ਔਰ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਵੇ।
ਇਸੇ ਤਰ੍ਹਾਂ ਮੋਨੂ ਤੇਜੀ ਜੀ, ਜਿਹੜੇ ਬਾਲਮੀਕ ਸੰਘਰਸ਼ ਮੋਰਚੇ ਤੋਂ ਪ੍ਰਧਾਨ ਨੇ, ਉਹ ਵੀ ਸਾਡੇ ਵਿਚਕਾਰ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਅੱਜ ਦੇ ਇਸ ਰੋਸ ਨੂੰ ਲੈ ਕੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਮੇਰੇ ਵੱਲੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿੱਦਾਂ ਸਾਡੇ ਸੀਨੀਅਰ ਸਾਡੇ ਜੋਗਿੰਦਰ ਮਾਨ ਜੀ ਨੇ, ਬੱਗਾ ਭਾਈ ਨੇ ਦੱਸ ਹੀ ਦਿੱਤਾ ਆ ਕਿ ਜਿਹੜੀ ਇਹ ਮੰਦਭਾਗੀ ਘਟਨਾ ਬੀਤੀ ਆ ਅੰਮ੍ਰਿਤਸਰ ਦੇ ਵਿੱਚ, ਇੱਥੇ ਪੰਜਾਬ ਸਰਕਾਰ ਵੀ ਫੇਲ ਆ, ਅੰਮ੍ਰਿਤਸਰ ਪ੍ਰਸ਼ਾਸਨ ਵੀ ਫੇਲ ਆ। ਤੇ ਜਿੰਨਾ ਚਿਕਰ ਇਹਨਾਂ ਤੇ ਦੇਸ਼ ਵਿਰੋਧੀ ਪਰਚਾ ਨਹੀਂ ਹੁੰਦਾ, ਓਨਾ ਚਿਕਰ ਸਾਡੇ ਸਮਾਜ ਦਾ ਸੰਘਰਸ਼ ਇੱਦਾਂ ਜਾਰੀ ਰਹੂਗਾ। ਇਹ ਹੁਣ ਤਾਂ ਚਲੋ ਕੁਝ ਜ਼ਿਲ੍ਹੇ ਬੰਦ ਹੋਏ ਆ, ਆਪਾਂ ਪੂਰਨ ਤੌਰ ਤੇ ਭਾਰਤ ਬੰਦ ਕਰਾਂਗੇ। ਮੇਰੀ ਪੰਜਾਬ ਸਰਕਾਰ ਨੂੰ ਇਹੀ ਅਪੀਲ ਆ ਕਿ ਇਹਦੇ ਪਿੱਛੇ ਜੋ ਵੀ ਤਾਕਤਾਂ ਆ, ਉਹਨਾਂ ਨੂੰ ਫੜਿਆ ਜਾਵੇ ਤੇ ਉਹਨਾਂ ਨੂੰ NSA ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਬਾਕੀ ਜਿੰਨੇ ਵੀ ਮੇਰੇ ਭਰਾ, ਜਿੰਨੇ ਵੀ ਜਥੇਬੰਦੀਆਂ ਆਈਆਂ, ਆਪਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਜੇ ਸਾਨੂੰ ਅੱਗੇ ਵੀ ਸੰਘਰਸ਼ ਕਰਨਾ ਪਿਆ, ਅਸੀਂ ਇੱਦਾਂ ਹੀ ਸਾਰੇ ਭਰਾ, ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਚੱਲਾਂਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਜੋ ਮੰਦਭਾਗੀ ਘਟਨਾ ਅੰਮ੍ਰਿਤਸਰ ਵਿੱਚ ਹੋਈ ਆ, ਦੇਖੋ, ਬਾਬਾ ਸਾਹਿਬ ਦੇ ਉਹਨੀ ਸਟੈਚੂ ਦੇ ਮੂਹਰੇ ਪਹਿਲੋਂ ਅੱਗ ਲਾਈ, ਮੁੜ ਕੇ ਪੌੜੀ ਲਿਆ ਕੇ ਲਾ ਕੇ ਉੱਤੇ ਉਹਨਾਂ ਨੇ ਦੇਖੋ ਉਹਨੂੰ ਭੰਨਣ ਦੀ ਕੋਸ਼ਿਸ਼ ਕੀਤੀ ਆ। ਜਿੱਦਾਂ ਜਿਹੜੇ ਇੱਦਾਂ ਦੇ ਸ਼ਰਾਰਤੀ ਅਨਸਰ ਆ, ਇਹਨਾਂ ਨੂੰ ਨੱਥ ਪਾਈ ਜਾਵੇ ਤੇ ਜਿੱਦਾਂ ਸਾਡੇ ਸੀਨੀਅਰ ਬੰਦੇ ਦੱਸਿਆ ਸੀ ਸਾਰਿਆਂ ਨੇ ਵੀ ਇਹਨਾਂ ਨੂੰ ਜਾਣੀ ਕਿ ਡਿਬਰੂਗੜ੍ਹ ਜੇਲ੍ਹ ਸੁੱਟਿਆ ਜਾਵੇ, ਇਹਨਾਂ ਜੋ ਵੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਤੇ ਜਿਹੜੇ ਇਹਦੇ ਪਿੱਛੇ ਅਨਸਰ ਆ, ਉਹਨਾਂ ਤੇ ਵੀ ਜਾਣੀ ਕਿ ਤੁਸੀਂ ਉਹ ਵੀ ਬੰਦਿਆਂ ਨੂੰ ਜਾਣੀ ਬੇਨਕਾਬ ਕੀਤਾ ਜਾਵੇ। ਜੈ ਭੀਮ, ਜੈ ਭਾਰਤ।
Audio Jungle.